ਇੱਕ ਦਿਨ ਜਦੋਂ ਪ੍ਰਭਦੀਪ ਕੌਰ ਘਰ ਆਈ ਤਾਂ ਦੇਖਿਆ ਕਿ ਬਿਜਲੀ ਦਾ ਬਿੱਲ ਭਰਨ ਦਾ ਇੱਕ ਹੋਰ ਨੋਟਿਸ ਆਇਆ ਹੋਇਆ ਸੀ ਅਤੇ ਘਰ ਵਿੱਚ ਤਿੰਨੇ ਬੱਚੇ ਨਾਰਾਜ਼ ਬੈਠੇ ਸਨ। ਰੌਕੀ, ਜੋ ਗਿਆਰਾਂ ਸਾਲਾਂ ਦਾ ਸੀ, ਬਹੁਤ ਦੁਖੀ ਸੀ ਕਿਉਂਕਿ ਉਸ ਦੇ ਵਾਲ ਬਚਪਨ ਵਿੱਚ ਬਹੁਤ ਬੁਰੀ ਤਰ੍ਹਾਂ ਕੱਟੇ ਗਏ ਸਨ। ਉਸ ਨੇ ਦੱਸਿਆ ਕਿ ਮੇਰੀ ਮੈਡਮ ਨੇ ਇਹ ਕਹਿ ਕੇ ਮੇਰੀ ਟੋਪੀ ਲੈ ਲਈ ਸੀ ਕਿ ਸੱਭਿਅਕ ਵਿਅਕਤੀ ਕਮਰੇ ਦੇ ਅੰਦਰ ਟੋਪੀ ਨਹੀਂ ਪਹਿਨਦਾ। ਬੱਚੇ ਸਾਰਾ ਦਿਨ ਉਸ ਨੂੰ ਗੰਜਾ ਕਹਿ ਕੇ ਛੇੜਦੇ ਰਹੇ। ਇਹ ਕਹਿ ਕੇ ਉਸ ਨੇ ਆਪਣਾ ਚਿਹਰਾ ਦੋਹਾਂ ਹੱਥਾਂ ਨਾਲ ਲੁਕੋ ਲਿਆ। ਰੀਆ ਨੇ ਆਪਣੀ ਦੂਸਰੀ ਕਲਾਸ ਦੇ ਸਪੈਲਿੰਗ ਟੈਸਟ ਵਿੱਚ ਘਬਰਾਹਟ ਸ਼ਬਦ ਗਲਤ ਲਿਖ ਦਿੱਤਾ ਸੀ। ਸੀਮਾ, ਜੋ ਪਹਿਲੀ ਕਲਾਸ ਵਿੱਚ ਸੀ, ਉਹ ਪੜ੍ਹਾਈ ਦੇ ਦੌਰਾਨ ਹੱਸਣ ਅਤੇ ਇੱਕ ਸ਼ਬਦ 'ਤੇ ਵਾਰ-ਵਾਰ ਅਟਕਣ ਕਰਕੇ ਝਿੜਕਾਂ ਖਾ ਕੇ ਆਈ ਸੀ। ਤਾਂ ਉਹਨਾਂ ਦੀ ਮਾਂ ਪ੍ਰਭਦੀਪ ਕੌਰ ਨੇ ਆਪਣੇ ਸਾਰੇ ਬੱਚਿਆਂ ਨੂੰ ਕੋਲ ਬੁਲਾਇਆ ਅਤੇ ਕਿਹਾ ਕਿ ਬੱਚਿਓ, ਅੱਜ ਦਾ ਦਿਨ ਸਾਡੇ ਲਈ ਇੱਕ ਵਿਸ਼ੇਸ਼ ਹਾਰ ਦਾ ਦਿਨ ਹੈ। ਚਲੋ ਚੱਲ ਕੇ ਜਸ਼ਨ ਮਨਾਈਏ। ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਬੱਚੇ ਆਪਣੀ ਉਦਾਸੀ ਭੁੱਲ ਕੇ ਮਾਂ ਵੱਲ ਹੈਰਾਨੀ ਨਾਲ ਦੇਖਣ ਲੱਗੇ। ਪ੍ਰਭਦੀਪ ਨੇ ਕਿਹਾ ਕਿ ਮੇਰੇ ਦਾਦਾ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ, ਅਸੀਂ ਆਪਣੀਆਂ ਜਿੱਤਾਂ ਨਾਲੋਂ ਜ਼ਿਆਦਾ ਆਪਣੀਆਂ ਹਾਰਾਂ ਤੋਂ ਸਿੱਖਦੇ ਹਾਂ। ਇੱਕ ਪੱਥਰ ਜਿੰਨੀਆਂ ਜ਼ਿਆਦਾ ਰੁੱਤਾਂ ਅਤੇ ਮੁਸ਼ਕਲਾਂ ਨੂੰ ਆਪਣੇ ਉੱਪਰ ਝੱਲਦਾ ਹੈ, ਓਨਾ ਹੀ ਉਹ ਚਮਕਦਾ ਹੈ। ਚਲੋ ਕਿਸੇ ਰੈਸਟੋਰੈਂਟ ਵਿੱਚ ਜਾ ਕੇ ਆਪਣੀ ਪਹਿਲੀ ਹਾਰ ਦਾ ਜਸ਼ਨ ਮਨਾਈਏ। ਉਸ ਤੋਂ ਬਾਅਦ ਅਜਿਹੀਆਂ ਹਾਰਾਂ ਦੇ ਬਹੁਤ ਸਾਰੇ ਜਸ਼ਨ ਮਨਾਏ ਅਤੇ ਅਸੀਂ ਆਪਣੇ ਦੁੱਖਾਂ ਅਤੇ ਅਸਫਲਤਾਵਾਂ ਦੇ ਕਾਰਨ ਹੋਏ ਦੁੱਖ ਵਿੱਚ ਖੁਸ਼ ਰਹਿਣਾ ਸਿੱਖਿਆ। ਪ੍ਰਭਦੀਪ ਕੌਰ ਨੂੰ ਬੜੀ ਖੁਸ਼ੀ ਹੋਈ ਕਿ ਉਸ ਨੇ ਆਪਣੇ ਵੱਡ-ਵਡੇਰਿਆਂ ਦੀ ਸਿਆਣਪ ਤੋਂ ਲਏ ਬੀਜ ਆਪਣੇ ਬੱਚਿਆਂ ਦੀਆਂ ਆਤਮਾਵਾਂ ਵਿੱਚ ਬੀਜੇ ਹਨ, ਜੋ ਇੱਕ ਦਿਨ ਉਹਨਾਂ ਦੇ ਆਪਣੇ ਬਾਗਾਂ ਵਿੱਚ ਖਿੜਨਗੇ। ਦੋਸਤੋ, ਤੁਸੀਂ ਇਸ ਛੋਟੀ ਜਿਹੀ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ, ਸਾਨੂੰ comment ਕਰਕੇ ਜ਼ਰੂਰ ਦੱਸਣਾ ਤੇ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।